ਪਲਾਂਟ ਕਰਨੇ ਸ਼ੁਰੂ ਕਰਨ। ਦੇਖੋ, ਬਹੁਤ ਸਾਰੀਆਂ ਨਾ ਸਰਕਾਰੀ ਨਰਸਰੀਆਂ ਆ ਜਿੱਥੇ ਤੁਹਾਨੂੰ ਫ੍ਰੀ ਆਫ ਕਾਸਟ we trees ਜਿਹੜੇ ਆ ਉਹ ਦਿੱਤੇ ਜਾਂਦੇ ਆ, ਤੇ ਤੁਸੀਂ ਉੱਥੋਂ ਜਾ ਕੇ ਵੀ ਵਧੀਆ ਨਸਲ ਦੀਆਂ ਨਾਲੇ ਉਹ ਟਰੀ ਹੁੰਦੀਆਂ ਆ, ਅੱਛੀ ਕਿਸਮ ਦੇ ਉਹ ਰੁੱਖ ਹੁੰਦੇ ਆ, ਤੇ ਤੁਸੀਂ ਜ਼ਰੂਰ ਜਿਹੜੀ ਆ ਨਾ ਉੱਥੋਂ ਟਰੀ ਲਿਆ ਕੇ ਲਗਾਓ। ਤੇ ਸੰਦੀਪ ਨੰਨੂ ਕਹਿ ਰਹੇ ਨੇ ਕਿ ਇਹਨਾਂ ਨੇ ਨਿੰਮ ਲਗਾਉਣੀ ਘਰ ਦੇ ਵਿੱਚ। ਮੌਜਾਂ ਜੀ, ਬਹੁਤ ਹੀ ਅੱਛੀ ਗੱਲ ਆ। ਨਿੰਮ ਤਾਂ ਬਹੁਤ ਹੀ ਵਧੀਆ ਜਿਹੜਾ ਆ ਬੂਟਾ ਆ, ਰੁੱਖ ਆ, ਛਾਂ ਦੀ ਛਾਂ ਆ ਹੈ, ਤੇ ਮੱਛਰ ਮੱਖੀਆਂ ਤੋਂ ਵੀ ਬਚਾਅ ਰਹਿੰਦਾ ਆ ਤੇ ਐਂਟੀਆਕਸੀਡੈਂਟ ਆ। ਸੋ ਖੁਦਾ ਦਾ ਅਸੀਂ ਸ਼ੁਕਰ ਕਰਦੇ ਆ। ਓਕੇ ਜੀ, ਅੱਜ ਦਾ ਆਪਣਾ ਜਿਹੜਾ ਆ ਟੌਪਿਕ ਆ ਉਹ ਹੈਗਾ ਆ ਪ੍ਰਾਰਥਨਾ ਕਰਨ ਦੀ ਜਿਹੜੀ ਆ ਉਹ ਵਿਧੀ, ਮਤਲਬ ਜੇ ਇਸ ਪ੍ਰਾਰਥਨਾ ਦੇ ਨਾਲ ਉੱਤਰ ਪ੍ਰਾਪਤ ਹੁੰਦਾ ਆ, ਪ੍ਰਾਰਥਨਾ ਦਾ ਉੱਤਰ ਪ੍ਰਾਪਤ ਕਰਨ ਦੀ ਵਿਧੀ। ਤੇ ਆਓ ਆਪਾਂ ਦੇਖੀਏ ਜ਼ਬੂਰਾਂ ਦੀ ਕਿਤਾਬ, ਉਹਦਾ 37 ਨੰਬਰ ਅਧਿਆਏ ਤੇ ਉਹਦੀ 4 ਤੇ 5 ਨੰਬਰ ਆਇਤ ਦੇ ਵਿੱਚ ਆਪਾਂ ਦੇਖਾਂਗੇ। Book of Psalm chapter number 37 ਤੇ ਉਹਦੀ 4 ਐਂਡ 5 ਵਰਸ ਜਿਹੜੀ ਆ ਉਹ ਆਪਾਂ ਦੇਖਣੀ ਆ। ਓਕੇ, ਸੋ ਵਚਨ ਦੇ ਵਿੱਚ ਲਿਖਿਆ ਆ, ਤੂੰ ਯਹੋਵਾ ਉੱਤੇ ਨਿਹਾਲ ਰਹਿ ਤਾਂ ਉਹ ਤੇਰੇ ਮਨੋਰਥਾਂ ਨੂੰ ਪੂਰਾ ਕਰੇਗਾ। ਹਾਲੇਲੂਇਆ। ਸੋ ਪ੍ਰਾਰਥਨਾ ਦਾ ਉੱਤਰ ਪਾਉਣ ਦੀ ਸਭ ਤੋਂ ਫਸਟ ਚੀਜ਼ ਜਿਹੜੀ ਆ ਸਾਨੂੰ ਉਹ ਇਹ ਆ ਕਿ ਅਸੀਂ ਪਰਮੇਸ਼ਵਰ ਦੇ ਉੱਤੇ ਡਿਲਾਈਟ, ਨਿਹਾਲ ਰਹਿਣਾ ਹੈ। ਹਾਲੇਲੂਇਆ। ਸੋ ਜੇ ਤੁਸੀਂ ਪਰਮੇਸ਼ਵਰ ਦੇ ਉੱਤੇ ਨਿਹਾਲ ਨਹੀਂ ਆ, ਨਿਹਾਲ ਦਾ ਮਤਲਬ ਸਮਝਦੇ ਹੋ? ਬਹੁਤ ਖੁਸ਼ ਹੋਣਾ, ਲਿਮਿਟ ਤੋਂ ਬਾਹਰ ਖੁਸ਼ ਹੋਣਾ। ਪਰ ਉਹ ਜਿਹੜਾ ਨਿਹਾਲ ਹੋਣਾ ਹੁੰਦਾ, ਜਿਹੜਾ ਖੁਸ਼ ਹੋਣਾ ਹੁੰਦਾ ਨਾ, ਉਹਦੇ 'ਚ ਹਾਸਾ ਨਹੀਂ ਹੁੰਦਾ, ਉਹਦੇ ਵਿੱਚ ਤੁਹਾਡੇ ਮਨ ਦਾ ਆਨੰਦ ਹੁੰਦਾ ਹੈ। ਤੇ ਤੁਸੀਂ ਪਰਮੇਸ਼ਵਰ ਦੇ ਉੱਤੇ ਨਿਹਾਲ ਹੋਣਾ ਕਿ ਤੁਹਾਡਾ ਮਨ ਪਰਮੇਸ਼ਵਰ ਦੇ ਉੱਤੇ ਆਨੰਦਿਤ ਹੋਵੇ, ਜੋਇਫੁਲ ਹੋਵੇ, ਡਿਲਾਈਟਨ ਹੋਏ। ਤਾਂ ਤੁਸੀਂ ਯਹੋਵਾ ਉੱਤੇ ਨਿਹਾਲ ਰਵੋ ਤਾਂ ਉਹ ਤੇਰੇ ਮਨੋਰਥਾਂ ਨੂੰ ਪੂਰਿਆਂ ਕਰੇਗਾ। ਦੇਖੋ, ਅਗਰ ਤੁਸੀਂ ਪਰਮੇਸ਼ਵਰ ਦੇ ਵਿੱਚ ਖੁਸ਼ ਨਹੀਂ ਹੋ, ਤੁਸੀਂ ਪਰਮੇਸ਼ਵਰ ਦੇ ਵਿੱਚ ਆਨੰਦਿਤ ਨਹੀਂ ਹੋ, ਤੁਸੀਂ ਬਦੋ ਰੁੱਤੀ ਪ੍ਰਾਰਥਨਾ ਕਰ ਰਹੇ ਹੋ, ਤੁਸੀਂ ਬੱਝੇ ਹੋਏ ਹੋ, ਤੁਸੀਂ ਫ੍ਰੀ ਫੀਲ ਨਹੀਂ ਕਰ ਰਹੇ ਜਾਂ ਤੁਹਾਨੂੰ ਆਨੰਦ ਨਹੀਂ ਆ ਰਿਹਾ, ਤੁਸੀਂ ਮੰਨਣਾ ਨਹੀਂ ਚਾਹੁੰਦੇ ਪਰ ਫਾਰਮੈਲਿਟੀ ਕਰ ਰਹੇ ਹੋ ਔਰ ਤੁਸੀਂ ਸੋਚ ਰਹੇ ਚੱਲ ਕਰਕੇ ਵੇਖ ਲੈਂਦੇ ਆ, ਤਦ ਪ੍ਰਾਰਥਨਾ ਦਾ ਉੱਤਰ ਨਹੀਂ ਆਉਣਾ। ਪ੍ਰਾਰਥਨਾ ਦਾ ਉੱਤਰ ਪ੍ਰਾਪਤ ਕਰਨ ਦੇ ਲਈ ਪੂਰਾ ਪਰਮੇਸ਼ਵਰ ਉੱਤੇ ਨਿਹਾਲ ਰਹੋ। ਬਹੁਤ ਸਾਰੇ ਲੋਕੀ ਇਹਨਾਂ ਦਿਨਾਂ ਦੇ ਵਿੱਚ ਸਪਿਰਚੁਅਲੀ ਟਾਇਰਡ ਚੱਲ ਰਹੇ ਆ, ਬਹੁਤ ਸਾਰੇ ਲੋਕੀ। ਈਵਨ then ਬਹੁਤ ਸਾਰੇ ਪਾਸਟਰਸ, ਮੈਂ ਸੱਚੀ ਗੱਲ ਕਹਿ ਰਹੀ ਹਾਂ, ਕਿਉਂਕਿ ਖੁਦਾ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਪਹਿਲਾਂ ਤਾਂ ਮੈਨੂੰ ਕਲੀਸਿਆਵਾਂ ਦੇ ਲੋਕੀ, ਕਿਉਂਕਿ ਮੈਂ ਸੱਚੀ ਗੱਲ ਤਾਂ ਇਹ ਆ ਕਿ ਐਕਚੁਅਲੀ ਮੈਨੂੰ ਚੰਗਾ ਲੱਗਦਾ ਆ ਕਲੀਸਿਆ ਦੇ ਨਾਲ ਮਿਲ ਕੇ, ਮੈਂ ਸੱਚੀ ਗੱਲ ਦੱਸ ਰਹੀ ਹਾਂ। ਤੇ ਪਾਸਟਰਸ ਨੂੰ ਮਿਲਦੇ ਹੁੰਦੇ ਪਾਸਟਰ ਦਿਓਲ ਜੀ, ਕਿਉਂਕਿ ਮੇਰਾ ਥੋੜ੍ਹਾ ਜਿਹਾ ਸਿਸਟਮ ਡਿਫਰੈਂਟ ਆ, ਪਰ ਮੈਂ ਆਨਰ ਕਰਦੀ ਹਾਂ ਖੁਦਾ ਦੇ ਸਾਰੇ ਦਾਸਾਂ ਦਾ, ਮੈਂ ਆਨਰ ਕਰਦੀ। ਖੁਦਾ ਉਹਨਾਂ ਨੂੰ ਲੰਮਾ ਜੀਵਨ ਬਖਸ਼ਣ, ਪਰਮੇਸ਼ਰ ਉਹਨਾਂ ਨੂੰ ਦੁੱਗਣਾ ਆਪਣੇ ਰੂਹ ਦਾ ਅਭਿਸ਼ੇਕ ਦੇ ਕੇ ਇਸਤੇਮਾਲ ਕਰਨ ਔਰ ਉਹ ਬਹੁਤ ਅੱਗੇ ਵਧਣ। ਮੈਂ ਬਹੁਤ ਹੀ ਘੱਟ ਪਾਸਟਰਸ ਨੂੰ ਮਿਲਦੀ ਹਾਂ, ਪਰ ਪਿਛਲੇ ਦਿਨਾਂ ਤੋਂ ਕੁਝ ਪਾਸਟਰਸ ਦੀ ਮਨ ਦੀ ਇੱਛਾ ਸੀਗੀ ਕਿ ਉਹ ਮਿਲਣਾ ਚਾਹੁੰਦੇ ਸੀ, ਤੇ ਇਹ ਵੀ ਖੁਦਾ ਦਾ ਫਜ਼ਲ ਹੈ, ਪਰਮੇਸ਼ਵਰ ਦਾ ਧੰਨਵਾਦ ਹੈ ਕਿ ਪਰਮੇਸ਼ਵਰ ਨੇ ਮਿਲਾਇਆ ਆਪਣੇ ਲੋਕਾਂ ਦੇ ਨਾਲ। ਔਰ ਉਹਨਾਂ ਦੇ ਮਿਲਣ ਦਾ ਜਿਹੜਾ ਰੀਜ਼ਨ ਸੀਗਾ, ਉਹ ਸਪਿਰਚੁਅਲੀ ਟਾਇਰਡ ਸੀਗੇ। ਔਰ ਮੈਨੂੰ ਇਹ ਗੱਲ ਇੰਨੀ ਚੰਗੀ ਤਾਂ ਨਹੀਂ ਲੱਗੀ ਸੱਚੀ, ਪਰ ਹੁਣ ਉਹ ਅਸਲ ਵਿੱਚ ਟਾਇਰਡ ਆ, ਉਹ ਤਾਂ ਸੱਚ ਬੋਲ ਰਹੇ ਆ ਨਾ, ਕੁਝ ਤੇ ਉਹਨਾਂ ਦੇ ਨਾਲ ਹੋ ਰਿਹਾ ਆ ਜਿਹੜੀ ਟਾਇਰਡਨੈਸ ਆ ਉਹਨਾਂ ਨੂੰ। ਤੇ ਹੁਣ ਉਹ ਟਾਇਰਡਨੈਸ ਦੇਖੋ, ਇੱਕ ਚੀਜ਼ ਨੂੰ ਨੋਟ ਕਰੋ, ਜੇ ਸਾਡਾ ਆਗੂ ਸਪਿਰਚੁਅਲ ਟਾਇਰਡਨੈਸ ਦੇ ਵਿੱਚ ਆ, ਆਤਮਿਕ ਥਕਾਵਟ ਦੇ ਵਿੱਚ ਆ, ਤੇ ਜਿਨ੍ਹਾਂ ਦੇ ਸਿਰ ਉੱਤੇ ਉਹਨੇ ਹੱਥ ਰੱਖ ਦਿੱਤਾ ਤੇ ਸਮਝ ਲਓ ਕੰਮ ਹੋ ਗਿਆ, ਉਹ ਵਿਚਾਰੇ ਸਾਰੇ ਦੇ ਸਾਰੇ ਆਤਮਿਕ ਥਕਾਵਟ ਦੇ ਵਿੱਚ ਚਲੇ ਜਾਣੇ ਆ। ਠੀਕ ਹੈ, ਵਚਨ ਕਿਉਂ ਕਹਿੰਦਾ ਆ? ਇੱਕ ਤਾਂ ਵਚਨ ਕਹਿੰਦਾ ਛੇਤੀ ਦਿਨੀ ਕਿਸੇ ਤੇ ਹੱਥ ਨਾ ਰੱਖ, ਤੇ ਵਚਨ ਇਹ ਵੀ ਕਹਿੰਦਾ ਆ ਕਿ ਹਰ ਕਿਸੇ ਦੇ ਅੱਗੇ ਬਲੀ ਦਾ ਬੱਕਰਾ ਬਣ ਕੇ ਸਿਰ ਨਾ ਡਾਹ ਦੇ, ਹਨਾ? ਤੇ ਮਤਲਬ ਸਾਨੂੰ ਵਚਨ ਅਲੱਗ-ਅਲੱਗ ਤਰੀਕੇ ਦੇ ਨਾਲ ਜਿਹੜਾ ਆ ਉਹ ਸਮਝਾਉਂਦਾ ਹੈ। ਬਿਨਾਂ ਜਾਣਿਆ ਬੁੱਝਿਆਂ ਜਿਹੜਾ ਆ ਉਹ ਅਸੀਂ ਰਿਸਕ ਨਹੀਂ ਲੈਣਾ। ਓਕੇ, ਦੂਜੀ ਗੱਲ ਕਿ ਹੁਣ ਤੁਸੀਂ ਜਾਣਦੇ ਆ, ਤੁਸੀਂ ਉੱਥੇ ਹੀ ਜਾ ਰਹੇ ਹੋ, ਉੱਥੇ ਹੀ ਤੁਸੀਂ ਸੇਵ ਹੋਏ ਹੋ, ਪਰ ਹੁਣ ਉਹ ਤੁਹਾਡਾ ਜਿਹੜਾ ਆਗੂ ਆ ਉਹ ਸਪਿਰਚੁਅਲ ਟਾਇਰਡਨੈਸ ਦੇ ਵਿੱਚ ਚਲੇ ਗਿਆ, ਹੁਣ ਤੁਸੀਂ ਕੀ ਕਰੋਗੇ? ਅਗਰ ਤੁਹਾਨੂੰ ਫੀਲ ਹੋ ਗਿਆ ਕਿ ਸਾਡੇ ਪਾਸਟਰ ਜੀ ਜਿਹੜੇ ਆ ਉਹ ਸਪਿਰਚੁਅਲ ਟਾਇਰਡਨੈਸ ਦੇ ਵਿੱਚ ਚੱਲ ਰਹੇ ਆ, ਦੇਖੋ ਸਪਿਰਚੁਅਲ ਟਾਇਰਡਨੈਸ ਦੇ ਵਿੱਚ ਜਾਣਾ ਕੋਈ ਪਾਪ ਨਹੀਂ ਹੈਗਾ। ਪਹਿਲੀ ਗੱਲ ਤਾਂ ਇਹ ਸਾਨੂੰ ਅੰਡਰਸਟੈਂਡ ਕਰਨਾ ਹੋਊਗਾ ਕਿ ਇਹ ਜਿਹੜੀ ਸਪਿਰਚੁਅਲ ਟਾਇਰਡਨੈਸ ਹੁੰਦੀ ਹੈ ਨਾ, ਆਤਮਿਕ ਥਕਾਵਟ ਜਿਹੜੀ ਹੁੰਦੀ ਆ, ਇਹ ਕੋਈ ਪਾਪ ਦਾ ਕਰਕੇ ਨਹੀਂ ਆ, ਇਹ ਤਾਂ ਕੁਝ ਤਰ੍ਹਾਂ ਦੀ ਐਨਰਜੀ ਆ ਜਿਹਨੂੰ ਸਿਰਫ ਇੱਦਾਂ ਕਹਿ ਲਓ ਕਿ ਆਤਮਿਕ ਥਕਾਵਟ ਨੂੰ ਆਤਮਿਕ ਲੋਕੀ ਹੀ ਮਹਿਸੂਸ ਕਰ ਸਕਦੇ ਆ। ਜਿਹੜਾ ਦੁਨਿਆਵੀ ਆ, ਜਿਹੜਾ ਸਰੀਰਕ ਆ, ਉਹ ਆਤਮਿਕ ਥਕਾਵਟ ਨੂੰ ਮਹਿਸੂਸ ਵੀ ਨਹੀਂ ਕਰ ਸਕਦਾ।
ਅਗਰ ਤੁਹਾਨੂੰ ਮਹਿਸੂਸ ਹੋਇਆ ਕਿ ਸਾਡੇ ਖੁਦਾ ਦੇ ਦਾਸ ਜਿਹੜੇ ਆ ਉਹ ਆਤਮਿਕ ਥਕਾਵਟ ਦੇ ਵਿੱਚ ਆ, ਤੁਹਾਨੂੰ ਉਹਨਾਂ ਨੂੰ ਕੁਝ ਵੀ ਕਹਿਣ ਦੀ ਜ਼ਰੂਰਤ ਨਹੀਂ ਆ, ਪਰ ਸਿਰ ਤੇ ਹੱਥ ਵੀ ਨਹੀਂ ਰਖਾਉਣਾ। ਹੁਣ ਤੁਹਾਡਾ ਫਰਜ਼ ਬਣਦਾ ਤੁਸੀਂ ਆਪਣੇ ਘਰ ਵਿੱਚ ਜ਼ਬਰਦਸਤ ਰੀਤੀ ਦੇ ਨਾਲ ਖੁਦਾ ਦੇ ਦਾਸ ਦੇ ਲਈ, ਖੁਦਾ ਦੀ ਦਾਸੀ ਦੇ ਲਈ ਪ੍ਰਾਰਥਨਾ ਕਰਨੀ ਆ ਕਿ ਖੁਦਾ ਉਹਨਾਂ ਤੋਂ ਹਰ ਆਤਮਿਕ ਥਕਾਵਟ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਔਰ ਬੋਲ ਬੋਲ ਕੇ ਪ੍ਰਾਰਥਨਾ ਕਰਨੀ ਕਿ ਹਰ ਆਤਮਿਕ ਥਕਾਵਟ ਜਾਏ, ਹਰ ਆਤਮਿਕ ਥਕਾਵਟ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਤੁਸੀਂ ਉਹਨਾਂ ਦੇ ਉੱਤੇ ਕਿ ਖੁਦਾ ਦੇ ਆਤਮਾ ਦਾ ਮਸਹ ਆਏ, ਖੁਦਾ ਦੇ ਆਤਮਾ ਦਾ ਮਸਹ ਆਏ, ਉਹ ਬਲ ਨਾਲ ਭਰ ਜਾਣ, ਉਹ ਜ਼ੋਰ ਦੇ ਨਾਲ ਭਰ ਜਾਣ। ਔਰ ਤੁਸੀਂ ਦੇਖਿਓ ਵਿਦ ਇਨ ਫਿਊ ਡੇਜ਼ ਉਹ ਸਪਿਰਚੁਅਲ ਟਾਇਰਡਨੈਸ ਜਿਹੜੀ ਆ ਉਹਨਾਂ ਨੂੰ ਛੱਡ ਕੇ ਜਾਏਗੀ। ਔਰ ਸੇਮ ਵੇ ਦੇ ਨਾਲ ਤੁਸੀਂ ਖੁਦ ਲਈ ਵੀ ਪ੍ਰਾਰਥਨਾ ਜਿਹੜੀ ਆ ਉਹ ਕਰ ਸਕਦੇ। ਅਗਰ ਤੁਹਾਨੂੰ ਲੱਗਦਾ ਪਰਸਨਲੀ ਕਿ ਮੈਂ ਆਤਮਿਕ ਥਕਾਵਟ ਦੇ ਵਿੱਚ ਜਾ ਰਿਹਾ ਹਾਂ। ਆਤਮਿਕ ਥਕਾਵਟ ਦੀ ਪਹਿਚਾਣ ਕੀ ਆ? ਆਤਮਿਕ ਥਕਾਵਟ ਦੀ ਪਹਿਚਾਣ ਆ ਕਿ ਪ੍ਰਾਰਥਨਾ ਵਿੱਚ ਮਨ ਨਹੀਂ ਲੱਗਦਾ। ਆਤਮਿਕ ਥਕਾਵਟ ਦੀ ਪਹਿਚਾਣ ਆ ਕਿ ਵਚਨ ਤੁਸੀਂ ਪੜ੍ਹਦੇ ਆ ਜਾਂ ਪ੍ਰਾਰਥਨਾ ਤੁਸੀਂ ਕਰਦੇ ਆ, ਪਰ ਖਾਨਾ ਪੂਰਤੀ ਦੇ ਲਈ ਕਰਦੇ ਆ, ਪਰ ਤੁਹਾਨੂੰ ਨਾ ਆਨੰਦ ਨਹੀਂ ਆ ਰਿਹਾ। ਕਈ ਵਾਰੀ ਦੇਖੋ, ਕਈ ਵਾਰੀ ਨਾ ਭੈਣਾਂ ਇਸ ਚੀਜ਼ ਨੂੰ ਅੰਡਰਸਟੈਂਡ ਕਰ ਸਕਦੀਆਂ, ਭਰਾ ਵੀ ਈਜ਼ੀਲੀ ਅੰਡਰਸਟੈਂਡ ਕਰ ਸਕਦੇ। ਕਈ ਵਾਰੀ ਜਿਹੜੇ ਅਸੀਂ ਰੂਟੀਨ ਦੇ ਕੰਮ ਕਰਦੇ ਆ ਨਾ, ਉਹ ਕੰਮ ਇਸ ਲਈ ਕਰ ਕਰ ਰਹੇ ਹੁੰਦੇ ਆ ਕਿ ਸਾਨੂੰ ਕਰਨੇ ਹੀ ਪੈਣੇ ਆ, ਬਿਨਾਂ ਕੀਤਿਆਂ ਸਰਦਾ ਨਹੀਂ। ਜਿੱਦਾਂ ਕਿ ਰੋਜ਼-ਰੋਜ਼ ਵਾਸ਼ਿੰਗ ਐਂਡ ਡਿਸ਼ਿੰਗ, ਭਾਂਡੇ ਮਾਂਜਣੇ ਹੀ ਪੈਣੇ ਆ, ਤੇ ਉਹ ਇਸ ਲਈ ਆ ਕਿਉਂਕਿ ਉਹ ਹੁਣ ਕਿੰਨਾ ਕੁ ਢੇਰ ਲਾਈ ਜਾਵਾਂਗੇ। ਤੇ ਜਾਂ ਕੱਪੜੇ ਜਿਹੜੇ ਆ ਉਹ ਵਾਸ਼ਿੰਗ ਕਰਨੀ ਪੈਣੀ ਆ, ਲਾਂਡਰੀ ਲਾਉਣੀ ਪੈਣੀ ਆ, ਲੋਡ ਲਾਉਣਾ ਹੀ ਪੈਣਾ ਆ, ਤੇ ਇਸ ਲਈ ਕਰ ਰਹੇ। ਜਾਂ ਰੋਟੀ ਸਵੇਰ ਨੂੰ ਉੱਠ ਕੇ ਪਕਾਉਣੀ ਪੈਣੀ ਆ, ਚਾਹ ਬਣਾਉਣੀ ਪੈਣੀ ਆ, ਪਰ ਸਰੀਰ ਜਿਹੜਾ ਆ ਉਹ ਕਹਿ ਰਿਹਾ ਕਿ ਰੈਸਟ ਕਰ। ਉਹ ਕੀ ਆ? ਟਾਇਰਡਨੈਸ ਆ ਕਿ ਤੁਸੀਂ ਕਿਤੋਂ ਆਏ ਆ ਤੇ ਤੁਸੀਂ ਥੱਕੇ ਹੋਏ ਮਹਿਸੂਸ ਕਰ ਰਹੇ, ਪਰ ਟੱਬਰ ਸਾਰਾ ਤੁਹਾਡਾ ਮੂੰਹ ਵੇਖਣ ਡਿਆ ਵੀ ਆਣ ਕੇ ਰੋਟੀਆਂ ਸੇਕੂਗੀ, ਸਮਝ ਰਹੇ ਹੋ? ਤਾਂ ਉਹ ਜਿਹੜੀ ਚੀਜ਼ ਆ ਹੁਣ ਉਹਨਾਂ ਦੇ ਢਿੱਡ ਵਿੱਚ ਟੁੱਕ ਜਾਏ, ਉਹਨਾਂ ਦੇ ਪੇਟ ਵਿੱਚ ਰੋਟੀ ਜਾਏ, ਤੇ ਇਸ ਲਈ ਤੁਹਾਨੂੰ ਮਨ ਮਾਰ ਕੇ ਵੀ ਜਿਹੜੀਆਂ ਹੈ ਨਾ ਰੋਟੀਆਂ ਸੇਕਣੀਆਂ ਪੈਂਦੀਆਂ ਆ, ਫੁਲਕੇ ਬਣਾਉਣੇ ਪੈਂਦੇ ਆ, ਰੋਟੀ ਬਣਾਉਣੀ ਪੈਂਦੀ ਆ। ਇੱਕ ਚੀਜ਼ ਆ ਕਿ ਤੁਹਾਨੂੰ ਚਾਅ ਆ, ਕੋਈ ਟਾਇਰਡਨੈਸ ਨਹੀਂ ਆ, ਤੁਸੀਂ ਖੁਸ਼ ਆ। ਕਿ ਕਈ ਵਾਰੀ ਆਪਾਂ ਕਹਿੰਦੇ ਕੱਲ੍ਹ ਨੂੰ ਸਵੇਰ ਨੂੰ ਨਾ ਵੇਲੇ ਨਾਲ ਆਪਾਂ ਉੱਠਾਂਗੇ, ਹੈਂ, ਮੈਂ ਆਲੂ ਉਬਾਲ ਦੂੰਗੀ, ਤੁਸੀਂ ਛਿੱਲ ਦਿਓ, ਤੂੰ ਗੰਢੇ ਕੱਟ ਦੇਵੀਂ, ਤੂੰ ਆਟਾ ਗੁੰਨ ਦੇਵੀਂ, ਤੇ ਮੈਂ ਇੰਨੇ ਚਿਰ 'ਚ ਫਲਾਨਾ ਕੰਮ ਨਿਬੇੜ ਲੈਣਾ, ਕੱਲ੍ਹ ਨੂੰ ਆਪਾਂ ਆਲੂ ਦੇ ਪਰੌਂਠੇ ਬਣਾਵਾਂਗੇ। ਇਹ ਆ ਜੋਏਫੁਲ, ਆਨੰਦਮਈ ਅਵਸਥਾ। ਮੈਂ ਨਾ ਘਰੇਲੂ ਐਗਜ਼ਾਮਪਲਸ ਤਾਂ ਦਿੰਦੀ ਆ ਕਿ ਛੇਤੀ ਸਮਝ ਆ ਜਾਵੇ। ਇਸੇ ਤਰ੍ਹਾਂ ਬਹੁਤ ਸਾਰੇ ਭਰਾ ਆ, ਉਹਨਾਂ ਨੇ ਜੌਬ ਤੇ ਜਾਣਾ ਆ, ਸ਼ਾਪ ਤੇ ਜਾਣਾ ਆ, ਜਾਂ ਜੋ ਵੀ ਉਹਨਾਂ ਦੀ ਰੂਟੀਨ ਵਰਕ ਆ ਉਹਦੇ ਤੇ ਜਾਣਾ ਆ, ਪਰ ਨਾ ਉਹਨਾਂ ਦਾ ਦਿਲ ਨਹੀਂ ਕਰ ਰਿਹਾ।
ਜਾਣ ਨੂੰ, ਪਰ ਉਹ ਕਹਿੰਦੇ ਜੇ ਮੈਂ ਨਾ ਗਿਆ ਦਿਹਾੜੀ ਕੱਟੀ ਜਾਣੀ ਆ, ਜੇ ਮੈਂ ਨਾ ਗਿਆ ਦਿਹਾੜੀ ਮਰ ਜਾਣੀ ਆ, ਜੇ ਮੈਂ ਨਾ ਗਿਆ ਹਨਾ ਬੌਸ ਬੋਲੂਗਾ, ਮੈਨੂੰ ਜੌਬ ਤੋਂ ਕੱਢ ਦੂਗਾ। ਉਹ ਚੀਜ਼ਾਂ ਜਿਹੜੀਆਂ ਆ ਉਹਦਾ ਕਰਕੇ ਉਹਨੂੰ ਕਰਨਾ ਪੈ ਰਿਹਾ। ਇਹ ਹੋ ਗਈ ਸਰੀਰਕ ਟਾਇਰਡਨੈਸ। ਇਸੇ ਤਰ੍ਹਾਂ ਆਤਮਿਕ ਟਾਇਰਡਨੈਸ ਹੁੰਦੀ ਆ, ਆਤਮਿਕ ਥਕਾਵਟ ਹੁੰਦੀ ਆ ਜਦੋਂ ਤੁਸੀਂ ਇਹ ਸੋਚਦੇ ਆ ਕਿ ਜੇ ਮੈਂ ਪ੍ਰਾਰਥਨਾ ਨਾ ਕੀਤੀ ਮੇਰਾ ਰੂਟੀਨ ਟੁੱਟ ਜਾਣਾ। ਤੁਸੀਂ ਬਿਲਕੁਲ ਸਹੀ ਸੋਚ ਰਹੇ ਹੋ। ਆਪਾਂ ਰੂਟੀਨ ਤੋੜਨਾ ਹੀ ਨਹੀਂ, ਰੂਟੀਨ ਤੋੜੀਏ ਹੀ ਕਿਉਂ, ਪਹਿਲੀ ਗੱਲ, ਸਮਝ ਰਹੇ ਹੋ? ਤਾਂ ਰੂਟੀਨ ਆਪਾਂ ਟੁੱਟਣ ਨਹੀਂ ਦੇਣਾ। ਬਟ ਜਦੋਂ ਅਸੀਂ ਇੱਕ ਦਿਨ ਹੋ ਗਿਆ, ਇੱਕ ਕਈ ਵਾਰੀ ਹੁੰਦਾ ਕਿ ਚਲੋ ਜੀ ਤੁਹਾਡੇ ਹਾਰਮੋਨਸ ਚੇਂਜ ਹੋ ਰਹੇ ਆ ਤੇ ਉਹਦਾ ਕਰਕੇ ਕਈ ਵਾਰੀ ਤੁਸੀਂ ਅਗਰੈਸਿਵ ਹੋ ਜਾਂਦੇ ਆ, ਕਈ ਵਾਰੀ ਤੁਸੀਂ ਬੜੇ ਸਲੋ ਹੋ ਜਾਂਦੇ ਆ, ਤੁਸੀਂ ਲੇਜ਼ੀ ਹੋ ਜਾਂਦੇ ਆ ਹਾਰਮੋਨਸ ਦਾ ਕਰਕੇ। ਬਟ ਹੁਣ ਪੂਰਾ ਮਹੀਨਾ 6 ਮਹੀਨੇ ਹੋ ਗਏ ਆ ਕਿ ਹਾਰਮੋਨ ਇੰਨੇ ਤੇ ਜਿਹੜੇ ਆ ਉਹ ਸਟਿਫ ਨਹੀਂ ਆ ਕਿ ਉੱਥੇ ਹੀ ਟਿਕ ਗਏ ਆ, ਹਨਾ? ਤਾਂ ਇੱਦਾਂ ਨਹੀਂ ਆ। ਇਹ ਆ ਸਪਿਰਚੁਅਲ ਟਾਇਰਡਨੈਸ ਕਿ ਤੁਸੀਂ ਵਚਨ ਦੇ ਵਿੱਚ ਥੱਕੇ ਹੋਏ ਮਹਿਸੂਸ ਕਰ ਰਹੇ ਹੋ, ਵਚਨ ਪੜ੍ਹਨ 'ਚ ਥੱਕੇ ਹੋਏ ਮਹਿਸੂਸ ਕਰ ਰਹੇ ਹੋ, ਵਚਨ ਪੜ੍ਹਨ ਦਾ ਜੀਅ ਨਹੀਂ ਕਰਦਾ, ਪ੍ਰਾਰਥਨਾ ਕਰਨ ਦਾ ਜੀਅ ਨਹੀਂ ਕਰਦਾ, ਸਵੇਰ ਨੂੰ ਉੱਠ ਕੇ ਨਹੀਂ ਰਹਿਣ ਦਿੰਦਾ, ਕੋਈ ਗੱਲ ਨਹੀਂ ਦੁਪਹਿਰ ਨੂੰ ਕਰ ਲੂੰਗਾ, ਤੇ ਦੁਪਹਿਰ ਨੂੰ ਉੱਠ ਕੇ ਜਿਹੜੀ ਆ ਕਿ ਉਹ ਰਾਤ ਨੂੰ ਕਰਕੇ ਸੌਂ ਜਾਵਾਂਗੇ, ਕੋਈ ਗੱਲ ਨਹੀਂ, ਮਤਲਬ ਖਾਨਾ ਪੂਰਤੀ ਜਿਹੀ ਹਨਾ ਵੀ ਕਰ ਹੀ ਲੈਂਦੇ ਆ। ਤਾਂ ਇਸ ਤਰੀਕੇ ਦੇ ਨਾਲ ਆਤਮਿਕ ਥਕਾਵਟ ਹੁੰਦੀ ਕਿ ਕੁਝ ਪਾਸਟਰਸ ਹੋ ਸਕਦੇ ਆ, ਕਈ ਵਾਰੀ ਉਹਨਾਂ ਦਾ ਦਿਲ ਕਰਦਾ ਹੁੰਦਾ ਕਿ ਸੰਡੇ ਨੂੰ ਨਾ ਅੱਜ ਮੇਰਾ ਜੀਅ ਨਹੀਂ ਕਰਦਾ ਕਿ ਮੈਂ ਜਾਵਾਂ ਚਰਚ ਨੂੰ। ਸੱਚੀ ਮੈਂ ਕਹਿ ਰਹੀ ਹਾਂ, ਦੇਖੋ ਠੀਕ ਹੈ ਕੁਛ ਚੀਜ਼ਾਂ ਨਾ ਲੁਕਾਉਣੀਆਂ ਪੈਂਦੀਆਂ ਆ, ਪਰ ਇਹ ਮੈਂ ਤਾਂ ਦੱਸ ਰਹੀ ਕਿਉਂਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਇਵੈਂਜਲਿਸਟ ਆ, ਤੁਹਾਡੇ ਵਿੱਚੋਂ ਬਹੁਤ ਸਾਰੇ ਪਾਸਟਰਸ ਆ, ਤੁਹਾਡੇ ਵਿੱਚੋਂ ਬਹੁਤ ਸਾਰੇ ਮਿਨਿਸਟਰੀਜ਼ ਕਰ ਰਹੇ ਆ। ਤਾਂ ਉਹਦੇ ਨਾਲ ਕੀ ਹੁੰਦਾ ਆ ਕਿ ਉਹਨਾਂ ਦਾ ਮਨ ਨਹੀਂ ਹੁੰਦਾ ਕਈ ਵਾਰੀ ਕਿ ਉਹ ਜਾਣ, ਉਹਨਾਂ ਦਾ ਦਿਲ ਕਰਦਾ ਕਿ ਉਹ ਅੱਜ ਨਾ ਰਿਲੈਕਸ ਕਰਨ, ਅੱਜ ਉਹ ਰਹਿਣ ਹੀ ਦੇਣ। ਔਰ ਉਹ ਆ ਸਪਿਰਚੁਅਲ ਟਾਇਰਡਨੈਸ। ਹੁਣ ਜਿਹੜਾ ਇਨਸਾਨ ਸਪਿਰਚੁਅਲ ਟਾਇਰਡਨੈਸ ਦੇ ਵਿੱਚ ਆ, ਉਹਨੇ ਬਾਹਰ ਕਿੱਦਾਂ ਆਉਣਾ ਆ ਸਪਿਰਚੁਅਲ ਟਾਇਰਡਨੈਸ ਦੇ ਵਿੱਚੋਂ? ਇੱਕ ਤੇ ਹੁੰਦਾ ਕਿ ਸੀਜ਼ਨ ਚੇਂਜ ਹੁੰਦਾ ਹੈ, ਕਈ ਵਾਰੀ ਤੁਹਾਡਾ ਜਿਹੜਾ ਮਨ ਆ ਉਹ ਪ੍ਰਾਰਥਨਾ ਕਰਨ ਲਈ ਬਹੁਤ ਜ਼ਿਆਦਾ ਕਰਦਾ ਆ, ਪਰ ਕਈ ਵਾਰੀ ਤੁਹਾਡਾ ਮਨ ਵਚਨ ਪੜ੍ਹਨ ਲਈ ਜ਼ਿਆਦਾ ਕਰਦਾ ਤੇ ਪ੍ਰਾਰਥਨਾ ਕਰਨ ਦੇ ਲਈ ਘੱਟ ਕਰਦਾ। ਇਹ ਚੀਜ਼ ਇੰਨੀ ਡੇਂਜਰਸ ਨਹੀਂ ਆ, ਇਹ ਇੱਕ ਸੀਜ਼ਨ ਆ, ਸੀਜ਼ਨ ਚੇਂਜ ਹੁੰਦਾ ਰਹਿੰਦਾ। ਇੱਕ ਟਰੀ ਆ, ਟਰੀ ਦੇ ਉੱਤੇ ਕਦੀ ਫਲ ਆਉਂਦਾ ਆ, ਇੱਕ ਸੀਜ਼ਨ ਆ ਬੂਰ ਦਾ, ਇੱਕ ਸੀਜ਼ਨ ਆ ਫਲ ਦਾ, ਇੱਕ ਸੀਜ਼ਨ ਆ ਸਿਰਫ ਪੱਤਿਆਂ ਦਾ, ਇੱਕ ਸੀਜ਼ਨ ਆ ਕਿ ਪੱਤੇ ਵੀ ਝੜੇ ਹੋਏ ਹੁੰਦੇ ਆ, ਪਰ ਉਹਦਾ ਮਤਲਬ ਇਹ ਨਹੀਂ ਹੈ ਕਿ ਰੁੱਖ ਹੀ ਸੁੱਕ ਗਿਆ ਹੈ।
ਕਈ ਤਰ੍ਹਾਂ ਦੇ ਸੀਜ਼ਨ ਆਉਂਦੇ, ਸਾਡੀ ਲਾਈਫ ਵਿੱਚ ਵੀ ਕਈ ਤਰ੍ਹਾਂ ਦੇ ਸੀਜ਼ਨ ਆਉਂਦੇ ਆ। ਔਰ ਇਹਨਾਂ ਸੀਜ਼ਨਸ ਦੇ ਵਿੱਚ ਅਗਰ ਤੁਹਾਡੇ ਨਾਲ ਇਦਾਂ ਹੋ ਰਿਹਾ ਆ ਕਿ ਹੁਣ ਤੁਹਾਡਾ ਦਿਲ ਕਰਦਾ ਕਿ ਤੁਸੀਂ ਬਹੁਤ ਸਾਰੇ ਫਾਸਟਿੰਗ ਕਰੋ, ਤਾਂ ਇਟ ਮੀਨ ਕਿ ਤੁਹਾਡੀ ਸਪਿਰਿਟ ਜਿਹੜੀ ਆ ਉਹਨੂੰ ਜਿਹੜੀ ਆ ਉਹ ਡਿਟੌਕਸ ਹੋਣਾ ਚਾਹੁੰਦੀ ਆ। ਔਰ ਸਪਿਰਿਟ ਤੁਹਾਡੀ ਬਾਡੀ ਨੂੰ ਵੀ ਡਿਟੌਕਸ ਕਰਨਾ ਚਾਹੁੰਦਾ, ਤੁਹਾਡੀ ਸਪਿਰਿਟ ਨੂੰ ਵੀ ਡਿਟੌਕਸ ਕਰਨਾ ਚਾਹੁੰਦਾ ਆ, ਉਹਦੇ ਅੰਦਰੋਂ ਖਰਾਬੀਆਂ ਨੂੰ ਦੂਰ ਕਰਨਾ ਚਾਹੁੰਦਾ ਆ, ਮਤਲਬ ਟੌਕਸਿਨਸ ਜਿਹੜੇ ਆ, ਖਰਾਬੀਆਂ ਜਿਹੜੀਆਂ ਚੀਜ਼ਾਂ, ਗੰਦੀਆਂ ਚੀਜ਼ਾਂ, ਉਹਨਾਂ ਨੂੰ ਦੂਰ ਕਰਨਾ ਚਾਹੁੰਦਾ। ਗੰਦੀਆਂ ਚੀਜ਼ਾਂ 'ਚ ਹੁਣ ਗੰਦੀਆਂ ਸੋਚਾਂ ਆ ਸਕਦੀਆਂ ਆ, ਗੰਦੇ ਵਿਚਾਰ ਆ ਸਕਦੇ, ਗੰਦੀ ਨਜ਼ਰ ਹੋ ਸਕਦੀ ਆ, ਬੇਵਿਸ਼ਵਾਸਾਪਨ ਹੋ ਸਕਦਾ ਆ, ਹਨਾ, ਹੋਰ ਚੀਜ਼ਾਂ, ਘਮੰਡ ਹੋ ਸਕਦਾ, ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਆ, ਇਹ ਸਾਰੇ ਸਪਿਰਚੁਅਲ ਟੌਕਸ ਆ। ਔਰ ਉਦੋਂ ਖੁਦਾ ਦਾ ਆਤਮਾ ਹੋ ਸਕਦਾ ਤੁਹਾਨੂੰ ਕਹੇ ਫਾਸਟਿੰਗ ਕਰ। ਔਰ ਜਦੋਂ ਤੁਸੀਂ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਦੇ ਨਾਲ ਫਾਸਟਿੰਗ ਕਰਦੇ ਆ ਤਾਂ ਕੀ ਹੁੰਦਾ ਆ ਕਿ ਤੁਹਾਨੂੰ ਭੁੱਖ ਨਹੀਂ ਲੱਗਦੀ, ਤੁਹਾਨੂੰ ਪਿਆਸ ਨਹੀਂ ਲੱਗਦੀ, ਔਰ ਤੁਸੀਂ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਜਿਹੜਾ ਹੈ ਉਹ ਫਾਸਟਿੰਗਸ ਦੇ ਵਿੱਚੋਂ ਨਿਕਲਦੇ ਹੋ, ਔਰ ਉਹ ਬੜੀਆਂ ਜੋਇਫੁਲ ਫਾਸਟਿੰਗਸ ਹੁੰਦੀਆਂ। ਬਟ ਸਮ ਟਾਈਮ ਤੁਸੀਂ ਤੱਕ ਕੇ ਵਰਤ ਰੱਖਣ ਦੀ ਕੋਸ਼ਿਸ਼ ਕਰਦੇ ਹੋ ਕਿ ਮੈਂ ਵਰਤ ਰੱਖੂੰਗਾ, ਹਨਾ, ਪਰ ਤੁਹਾਡਾ ਸਰੀਰ ਪਹਿਲੇ 2 ਘੰਟਿਆਂ ਦੇ ਵਿੱਚ ਹੀ ਜਿਹੜਾ ਤਾੜੀਆਂ ਵਜਾਉਣੀਆਂ ਸ਼ੁਰੂ ਕਰ ਦਿੰਦਾ ਹੈ, ਰੌਲਾ ਪਾਉਣਾ ਸ਼ੁਰੂ ਕਰ ਦਿੰਦਾ, ਉਹ ਮਰ ਗਏ ਲੁੱਟੇ ਗਏ ਕਰਨ ਲੱਗ ਜਾਂਦਾ, ਸਿਰ ਦੁਖਣ ਲੱਗ ਗਿਆ, ਪੇਟ ਦੁਖਣ ਲੱਗ ਗਿਆ, ਖੋਹ ਪੈਣ ਲੱਗ ਗਈ, ਕੁਛ ਜਿਹਾ ਹੋਣ ਲੱਗ ਗਿਆ, ਘਬਰਾਹਟ ਹੋਣ ਲੱਗ ਗਈ। ਤਾਂ ਇਟ ਮੀਨ ਕਿ ਉਸ ਵੇਲੇ ਤੁਸੀਂ ਇਹ ਨਹੀਂ ਤੁਹਾਨੂੰ ਸੋਚਣ ਦੀ ਜ਼ਰੂਰਤ ਕਿ ਸ਼ੈਤਾਨ ਇਹ ਕਰ ਰਿਹਾ। ਮੈਂ ਨਾ ਤੁਹਾਨੂੰ ਇੱਕ ਗੱਲ ਧਿਆਨ ਨਾਲ ਸਮਝ ਲਓ, ਤੁਸੀਂ ਇੱਕ ਗੱਲ ਪੱਕੀ ਕਰ ਲਓ ਪਹਿਲਾਂ ਵੀ ਤੁਹਾਡੇ ਜੀਵਨ 'ਚ ਤਾਂ ਸ਼ੈਤਾਨ ਦੀ ਕੋਈ ਐਂਟਰੀ ਹੈ ਨਹੀਂ, ਉਹ ਕਰ ਹੀ ਨਹੀਂ ਸਕਦਾ ਤੁਹਾਡੇ ਜੀਵਨ ਦੇ ਵਿੱਚ ਕੁਛ, ਕਿਉਂਕਿ ਤੁਸੀਂ ਹੁਣ ਮੁੱਲ ਲੈ ਲਏ ਗਏ ਆ। ਅਗਰ ਤੁਸੀਂ ਰੋਜ਼ ਪ੍ਰਾਰਥਨਾ ਕਰਦੇ, ਵਚਨ ਪੜ੍ਹਦੇ, ਤਾਂ ਹੁਣ ਉਹਦੀ ਐਂਟਰੀ ਤਾਂ ਹੋ ਗਈ ਬੰਦ, ਉਹਦੇ ਗਾਣੇ ਗਾਉਣੇ ਤਾਂ ਬੰਦ ਕਰ ਦਿਓ। ਅਗਰ ਨਹੀਂ ਫਾਸਟਿੰਗ ਰੱਖ ਹੋ ਰਹੀ ਤਾਂ ਤੁਹਾਨੂੰ ਜਿਹੜਾ ਹੈ ਨਾ ਉਹ ਬਲੇਮ ਜਿਹੜਾ ਆ ਉਹ ਦੇਣ ਦੀ ਜ਼ਰੂਰਤ ਨਹੀਂ, ਬਲੇਮ ਗੇਮ ਖੇਡਣੀ ਬੰਦ ਕਰੋ, ਆਪਣੀਆਂ ਜ਼ਿੰਮੇਵਾਰੀਆਂ ਸਮਝਣੀਆਂ ਸ਼ੁਰੂ ਕਰੋ ਕਿ ਕਿਤੇ ਨਾ ਕਿਤੇ ਕੁਝ ਹੋਰ ਵੀ ਚੀਜ਼ਾਂ ਜਿਹੜੀਆਂ ਹੈ ਨਾ ਕਿਸੇ ਤਰੀਕੇ ਦੇ ਨਾਲ ਉਹ ਸਾਡੇ ਜੀਵਨ 'ਚ ਕੰਮ ਕਰਦੀਆਂ ਆ। ਤਾਂ ਤੁਸੀਂ ਜ਼ਰੂਰੀ ਆ ਕਿ ਉਸ ਵੇਲੇ ਅਗਰ ਤੁਸੀਂ ਵਰਤ ਨਹੀਂ ਰੱਖ ਸਕਦੇ, ਪ੍ਰਾਰਥਨਾ ਵਧਾ ਦਿਓ। ਤੁਸੀਂ ਪ੍ਰਾਰਥਨਾ ਕਰੋ, ਜ਼ਿਆਦਾ ਟਾਈਮ ਪ੍ਰਾਰਥਨਾ ਕਰੋ, ਜ਼ਿਆਦਾ ਟਾਈਮ ਵਰਸ਼ਿਪ ਕਰੋ, ਜ਼ਿਆਦਾ ਟਾਈਮ ਵਚਨ ਪੜ੍ਹ ਲਓ। ਪਰ ਅਗਰ ਤੁਹਾਡੇ ਨਾਲ ਇਹ ਹੋ ਰਿਹਾ ਹੈ ਕਿ ਪ੍ਰਾਰਥਨਾ ਦਾ ਮਨ ਨਹੀਂ ਆ, ਪ੍ਰਾਰਥਨਾ ਕਰਨ ਦਾ ਮਨ, ਮਤਲਬ ਕਿ ਕਹਿਣ ਤੋਂ ਮਤਲਬ ਕਿ ਤੁਸੀਂ 10-15 ਮਿੰਟ ਪ੍ਰਾਰਥਨਾ ਕੀਤੀ, ਪਰ ਦਿਲ ਕਰ ਰਿਹਾ ਵਚਨ ਪੜ੍ਹੀ ਚੱਲ, ਵਚਨ ਪੜ੍ਹੀ ਚੱਲ, ਇਟ ਮੀਨ ਕਿ ਖੁਦਾ ਦਾ ਆਤਮਾ ਤੁਹਾਨੂੰ ਕੁਝ ਨਵੀਆਂ ਗੱਲਾਂ ਸਿਖਾਉਣਾ ਚਾਹੁੰਦਾ ਆ, ਕੁਝ ਨਵੀਆਂ ਚੀਜ਼ਾਂ ਪਰਮੇਸ਼ਵਰ ਤੁਹਾਡੇ ਅੰਦਰ ਜਿਹੜੀਆਂ ਆ ਉਹ ਨਵੀਂ ਸਮਝ ਤੁਹਾਨੂੰ ਦੇਣਾ ਚਾਹੁੰਦਾ, ਨਵਾਂ ਗਿਆਨ ਪ੍ਰਭੂ ਤੁਹਾਨੂੰ ਜਿਹੜਾ ਆ ਉਹ ਦੇਣਾ ਚਾਹੁੰਦੇ ਆ ਕਿ ਤੁਸੀਂ ਵਚਨ ਪੜ੍ਹੋ, ਕਿਉਂਕਿ ਵਚਨ ਜਿਹੜਾ ਆ ਇਹ ਪਰਮੇਸ਼ਵਰ ਦੇ ਆਤਮਾ ਤੋਂ ਆ। ਤਾਂ ਜਦੋਂ ਪਰਮੇਸ਼ਵਰ ਦੇ ਵਚਨ ਨੂੰ ਅਸੀਂ ਪੜ੍ਹਦੇ ਆ, ਸਾਡੇ ਨਾਲ ਉਸ ਵੇਲੇ ਪ੍ਰਭੂ ਜੀ ਗੱਲ ਕਰ ਰਹੇ ਹੁੰਦੇ ਆ।
ਤਾਂ ਹੁਣ ਅਗਰ ਦੇਖੋ, ਅਗਰ ਤੁਹਾਡੇ ਮਨ 'ਚ ਬਾਰ ਬਾਰ ਇਹ ਚੀਜ਼ ਆ ਰਹੀ ਹੈ ਕਿ ਵਚਨ ਪੜ੍ਹ, ਵਚਨ ਪੜ੍ਹ, ਵਚਨ ਪੜ੍ਹ, ਹੋਰ ਪੜ੍ਹ, ਹੋਰ ਪੜ੍ਹ, ਤਾਂ ਕੀ ਹੋਏਗਾ? ਉਸ ਵੇਲੇ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਚਾਹੁੰਦਾ ਹੈ ਤੁਹਾਡੇ ਨਾਲ ਜ਼ਿਆਦਾ ਜ਼ਿਆਦਾ ਗੱਲਾਂ ਕਰਨਾ, ਬਹੁਤ ਜ਼ਿਆਦਾ ਗੱਲਾਂ ਕਰਨੀਆਂ ਚਾਹੁੰਦਾ ਹੈ। ਤਾਂ ਤੁਹਾਨੂੰ ਕੁਝ ਗਹਿਰੀਆਂ ਚੀਜ਼ਾਂ ਸਮਝਾਉਣਾ ਚਾਹੁੰਦਾ ਹੈ, ਕੁਝ ਗਹਿਰੇ ਭੇਤ ਤੁਹਾਡੇ ਉੱਤੇ ਜ਼ਾਹਿਰ ਕਰਨਾ ਚਾਹੁੰਦਾ। ਹੋ ਸਕਦਾ ਕਿ ਤੁਹਾਡੀ ਪ੍ਰਾਰਥਨਾ ਦੀ ਲਾਈਫ ਬਹੁਤ ਅੱਛੀ ਲਾਈਫ ਹੋਏ, ਤੁਸੀਂ 2-2, 3-3 ਘੰਟੇ, 4-4 ਘੰਟੇ ਪ੍ਰਾਰਥਨਾ ਕਰਨ ਵਾਲੇ ਪ੍ਰਾਰਥਨਾ ਯੋਧੇ ਹੋ ਸਕਦੇ ਹੋ। ਪਰ ਕੀ ਚੀਜ਼ ਆ ਕਿ ਹੋ ਸਕਦਾ ਕੋਈ ਗਲਤ ਚੀਜ਼ ਨੂੰ ਆਪਣੇ ਮਾਈਂਡ ਵਿੱਚ ਰੱਖ ਕੇ ਬੈਠੇ ਹੋ। ਗਲਤ ਚੀਜ਼, ਗਲਤ ਚੀਜ਼ ਮਤਲਬ ਪਾਪ ਜਾਂ ਬੁਰੀ ਨਜ਼ਰ, ਇਦਾਂ ਪਾਪ ਨਹੀਂ, ਇਦਾਂ ਦਾ ਕੁਝ ਨਹੀਂ। ਗਲਤ ਹੋ ਸਕਦਾ ਹੈ ਕੋਈ ਚੀਜ਼ ਦੀ ਜਾਣਕਾਰੀ ਤੁਹਾਨੂੰ ਨਾ ਹੋਵੇ ਜਾਂ ਉਸ ਚੀਜ਼ ਬਾਰੇ ਕੋਈ ਗਲਤ ਜਾਣਕਾਰੀ ਹੋਵੇ, ਉਹਦੇ ਹਿਸਾਬ ਦੇ ਨਾਲ ਜੋ ਅਸਲੀਅਤ ਆ, ਹੋ ਸਕਦਾ ਉਸ ਅਸਲੀਅਤ ਤੋਂ ਤੁਸੀਂ ਦੂਰ ਹੋਵੋ, ਪਰ ਤੁਸੀਂ ਪ੍ਰਾਰਥਨਾ ਵਿੱਚ ਐਨ ਪੂਰੇ ਹੋ ਸਕਦੇ ਆ। ਹੁਣ ਜਿਹੜੀਆਂ ਚੀਜ਼ਾਂ ਦਾ ਸਾਨੂੰ ਗਿਆਨ ਨਹੀਂ ਆ, ਯਾਦ ਰੱਖੋ, ਜਿਹੜੀਆਂ ਚੀਜ਼ਾਂ ਦਾ ਸਾਨੂੰ ਗਿਆਨ ਨਹੀਂ ਆ, ਜਦੋਂ ਅਸੀਂ ਉਹਨਾਂ ਵਿੱਚ ਗਲਤ ਹੋਵਾਂਗੇ ਤਾਂ ਜਿਹੜਾ ਇਨਸਾਨ ਉਹਦੇ ਅਕੋਰਡਿੰਗਲੀ ਕੰਮ ਕਰ ਰਿਹਾ, ਉਸ ਵਚਨ ਦੇ ਅਕੋਰਡਿੰਗਲੀ, ਸਾਨੂੰ ਉਹ ਇਨਸਾਨ ਗਲਤ ਲੱਗਣ ਲੱਗ ਜਾਂਦਾ ਹੈ। ਫੋਰ ਐਗਜ਼ਾਮਪਲ ਕਿ ਮੰਨ ਲਓ ਕਿ ਤੁਹਾਨੂੰ ਇਸ ਚੀਜ਼ ਦੀ ਨੌਲੇਜ ਨਾ ਹੋਏ ਕਿ ਜਿਹੜਾ ਵਰਤ ਆ ਉਹ ਖਾ ਪੀ ਕੇ ਵੀ ਰੱਖਿਆ ਜਾ ਸਕਦਾ ਹੈ। ਤੇ ਇਹ ਹੈਰਾਨੀ ਵਾਲੀ ਗੱਲ ਹੈ ਨਾ, ਅਗਰ ਕੋਈ ਇਨਸਾਨ ਤੁਹਾਨੂੰ ਕਹੇ ਕਿ ਮੈਂ ਨਾ ਵਰਤ ਰੱਖਿਆ ਤੇ ਉਹ ਤੁਹਾਡੇ ਸਾਹਮਣੇ ਬੈਠ ਕੇ ਆਲੂ ਵਾਲੇ ਪਰੌਂਠੇ ਦਹੀਂ ਨਾਲ ਖਾਵੇ, ਤੇ ਤੁਸੀਂ ਸੋਚੋਗੇ ਵਰਤ ਰੱਖਿਆ ਆ, ਕਿਆ ਬਾਤਾਂ, ਇਹ ਕਿਹੜਾ ਵਰਤ ਹੋ ਗਿਆ? ਤੇ ਸਾਨੂੰ ਉਹ ਚੀਜ਼ ਸਾਨੂੰ ਲੱਗਣਾ ਕਿ ਇਹ ਇਨਸਾਨ ਗਲਤ ਆ। ਹੁਣ ਪ੍ਰਾਰਥਨਾ ਤੁਹਾਡੀ ਪੂਰੀ ਹੋ ਸਕਦੀ ਆ, 4 ਘੰਟੇ ਦੀ ਪ੍ਰਾਰਥਨਾ ਹੋ ਸਕਦੀ, 6 ਘੰਟੇ ਦੀ ਪ੍ਰਾਰਥਨਾ ਹੋ ਸਕਦੀ ਆ, ਪਰ ਅਸੀਂ ਇਸ ਚੀਜ਼ ਦੀ ਗਲਤਫਹਿਮੀ ਦੇ ਵਿੱਚ ਆ ਕਿ ਵਰਤ ਜਿਹੜੇ ਆ ਸਿਰਫ ਰੋਟੀ ਛੱਡਣ ਦੇ ਨਾਲ, ਅੰਨ ਛੱਡਣ ਦਾ ਹੀ ਵਰਤ ਆ, ਭੁੱਖੇ ਰਹਿਣਾ ਹੀ ਵਰਤ ਆ, ਜਦ ਕਿ ਇਦਾਂ ਦਾ ਕੁਝ ਵੀ ਨਹੀਂ ਆ। ਵਰਤ ਕਈ ਤਰ੍ਹਾਂ ਦੇ ਆ। ਤੁਸੀਂ ਉਹ ਚੀਜ਼ਾਂ ਨੂੰ ਛੱਡਣਾ ਹੁੰਦਾ ਵਰਤ ਵਿੱਚ ਜਿਨ੍ਹਾਂ ਦੇ ਤੁਸੀਂ ਗੁਲਾਮ ਆ। ਜਿਹੜੀਆਂ ਚੀਜ਼ਾਂ ਸਾਨੂੰ ਗੁਲਾਮ ਬਣਾਉਂਦੀਆਂ ਹੈ ਨਾ, ਉਹਨਾਂ ਚੀਜ਼ਾਂ ਨੂੰ ਅਸੀਂ ਛੱਡਣਾ ਹੁੰਦਾ, ਉਹੀ ਤੇ ਵਰਤ ਆ। ਤੁਸੀਂ ਦੇਖੋ, ਡੈਨੀਅਲ ਨੇ ਫਾਸਟਿੰਗ ਕੀਤੀ, ਡੈਨੀਅਲ ਨੇ ਮੁਕੰਮਲ ਤੌਰ ਤੇ ਭੁੱਖੇ ਰਹਿਣ ਵਾਲਾ ਵਰਤ ਨਹੀਂ ਰੱਖਿਆ। ਜਿਹੜੀ ਡੈਨੀਅਲ ਫਾਸਟਿੰਗ ਸੀਗੀ, ਉਹਦੇ ਵਿੱਚ ਉਹਨੇ ਜਿਹੜੇ ਮਨ ਭਾਉਂਦੇ ਭੋਜਨ ਸੀਗੇ ਉਹ ਛੱਡ ਦਿੱਤੇ, ਉਹਨੇ ਜਿਹੜੇ ਲੁਭਾਵਨੇ ਭੋਜਨ ਸੀਗੇ, ਸਵਾਦਲੇ ਭੋਜਨ ਸੀ, ਉਹ ਉਹਨੇ ਛੱਡ ਦਿੱਤੇ। ਤਾਂ ਦਾਊਦ ਨੇ ਫਾਸਟਿੰਗ ਕੀਤੀ, ਉਹਨੇ ਆਪਣੇ ਮਹਿਲ ਵਿੱਚ ਕੋਈ ਜਿਹੜਾ ਆ ਉਹ ਮਨੋਰੰਜਨ ਵਾਲੀਆਂ ਜਿਹੜੀਆਂ ਚੀਜ਼ਾਂ ਸੀ ਉਹ ਸਭ ਬੰਦ ਕਰ ਦਿੱਤੀਆਂ, ਇੰਟਰਟੇਨ ਨੂੰ ਬੰਦ ਕਰ ਦਿੱਤਾ। ਤਾਂ ਫਿਰ ਉਹਨੇ ਕਹਿ ਲਓ ਕਿ ਉਹ ਵੀ ਸ਼ਾਸ਼ਵਤ ਭੋਜਨ ਤੇ ਹੋ ਗਿਆ, ਸਿੰਪਲ ਫੂਡ ਜਿਹੜਾ ਆ ਉਹਦੇ ਉੱਤੇ ਹੋ ਗਿਆ, ਪਰ ਉਹ ਰੋਟੀ, ਦਾਲ ਰੋਟੀ ਉਹ ਖਾ ਰਹੇ ਸੀਗੇ।
ਪਰ ਜੀਸਸ ਕ੍ਰਾਈਸਟ ਨੇ 40 ਦਿਨ ਦੀ ਜਿਹੜੀ ਆ ਉਹ ਡੇ ਨਾਈਟ ਡਰਾਈ ਫਾਸਟਿੰਗ ਕੀਤੀ ਪ੍ਰਭੂ ਜੀ ਨੇ। ਮੂਸਾ ਦੀ ਫਾਸਟਿੰਗ ਜਿਹੜੀ ਆ ਉਹ ਡਰਾਈ ਫਾਸਟਿੰਗ ਸੀ 40 ਡੇਜ਼ ਦੀ। ਤਾਂ ਡਿਫਰੈਂਟ ਡਿਫਰੈਂਟ ਤਰੀਕੇ ਦੀਆਂ ਫਾਸਟਿੰਗਸ ਆ। ਹੁਣ ਤੁਸੀਂ ਕਿਸੇ ਗਲਤ ਫਹਿਮੀ ਵਿੱਚ ਨਾ ਰਵੋ। ਤੁਹਾਨੂੰ ਪਰਮੇਸ਼ਵਰ ਉਸ ਅਗਿਆਨਤਾ ਦੇ ਵਿੱਚੋਂ ਕੱਢਣਾ ਚਾਹੁੰਦੇ ਆ, ਤਾਂ ਪ੍ਰਭੂ ਨੇ ਤੁਹਾਡੇ ਮਨ ਵਿੱਚ ਇੱਕ ਚੀਜ਼ ਪਾ ਦੇਣੀ ਆ ਕਿ ਵਚਨ ਪੜ੍ਹ ਬੇਟਾ, ਵਚਨ ਪੜ੍ਹ, ਵਚਨ ਪੜ੍ਹ, ਦਾਨੀਅਲ ਦੀ ਕਿਤਾਬ ਪੜ੍ਹ, ਤੂੰ ਇਹ ਵਾਲੀ ਰਾਜਿਆਂ ਦੀ ਸਟੋਰੀ ਪੜ੍ਹ ਲਾ, ਰਾਜਿਆਂ ਵਾਲੀਆਂ ਜਿਹੜੀਆਂ ਬੁੱਕਸ ਆ ਉਹ ਪੜ੍ਹ ਲਾ, ਪਹਿਲਾ ਸੈਮੂਅਲ, ਦੂਜਾ ਸੈਮੂਅਲ ਪੜ੍ਹ ਲਾ। ਤਾਂ ਤੁਹਾਨੂੰ ਉਹ ਨਾ ਬੜੀਆਂ ਇੰਟਰਸਟਿੰਗ ਲੱਗਣੀਆਂ। ਜਦੋਂ ਤੁਸੀਂ ਵਚਨ ਪੜ੍ਹੋ ਔਰ ਉਹ ਵਚਨ ਤੁਹਾਨੂੰ ਇੰਟਰਸਟਿੰਗ ਲੱਗੇ, ਇਟ ਮੀਨ ਕਿ ਉੱਥੇ ਤੁਹਾਡੇ ਲਈ ਇੱਕ ਖਜ਼ਾਨਾ ਪਿਆ ਆ ਜਿਹੜਾ ਪ੍ਰਭੂ ਤੁਹਾਨੂੰ ਦੇਣਾ ਚਾਹੁੰਦੇ ਆ। ਜਦੋਂ ਤੁਸੀਂ ਉਹਨੂੰ ਪੜ੍ਹਨਾ ਸ਼ੁਰੂ ਕਰੋਗੇ, ਤੁਹਾਨੂੰ ਕਈ ਚੀਜ਼ਾਂ ਸਮਝ ਆਉਣਗੀਆਂ ਔਰ ਫਿਰ ਤੁਹਾਨੂੰ ਪਤਾ ਲੱਗੇਗਾ, ਅੱਛਾ, ਹੋ ਸਕਦਾ ਇਹ ਤਾਂ ਖਾ ਰਿਹਾ, ਇਹਨੇ ਨਾਨ ਵੈਜ ਛੱਡਿਆ ਹੋਏ, ਇਹਦੀ ਫਾਸਟਿੰਗ ਨਾਨ ਵੈਜ ਛੱਡਣ ਦੀ ਹੋ ਸਕਦੀ ਹੈ। ਕਿਸੇ ਦੀ ਫਾਸਟਿੰਗ, ਹੁਣ ਜਿੱਦਾਂ ਡੇਵਿਡ ਨੇ, ਦਾਊਦ ਨੇ ਇੰਟਰਟੇਨ ਜਿਹੜਾ ਉਹ ਛੱਡ ਦਿੱਤਾ, ਤੇ ਅਸੀਂ ਵੀ ਤਾਂ ਇੰਟਰਟੇਨ ਛੱਡ ਸਕਦੇ ਨਾ। ਅਸੀਂ ਇੰਟਰਟੇਨ ਕਰ ਰਹੇ ਹਾਂ ਇੰਸਟਾਗ੍ਰਾਮ ਦੇ ਰਾਹੀਂ, ਫੇਸਬੁੱਕ ਦੇ ਰਾਹੀਂ, ਅਸੀਂ ਰੀਲਸ ਦੇਖਣੇ ਆ, ਜਿਹੜਾ ਆ ਸਾਡਾ ਇੰਟਰਟੇਨ ਆ, ਮੂਵੀਜ਼ ਦੇਖਣੀਆਂ ਇੰਟਰਟੇਨਮੈਂਟ ਆ। ਤਾਂ ਉਹ ਚੀਜ਼ਾਂ ਜਿਹੜੀਆਂ ਸਿਰਫ ਇੰਟਰਟੇਨਿੰਗ ਆ, ਤੁਸੀਂ ਉਹਨਾਂ ਚੀਜ਼ਾਂ ਨੂੰ ਛੱਡ ਕੇ ਵੀ ਕਿ 40 ਡੇਜ਼ ਤੱਕ ਮੈਂ ਰੀਲਸ ਨਹੀਂ ਦੇਖਣੀਆਂ, 40 ਡੇਜ਼ ਤੱਕ ਮੈਂ ਇੰਟਰਟੇਨਮੈਂਟ ਦੀਆਂ ਚੀਜ਼ਾਂ ਜਿਹੜੀਆਂ ਮੈਂ ਕਰਦਾ ਹਾਂ, ਸੈਲਫੀਆਂ ਸੁਲਫੀਆਂ, ਲਟਰ ਪਟਰ, ਮੈਂ ਉਹ ਚੀਜ਼ਾਂ ਨਹੀਂ ਕਰਾਂਗਾ। ਤਾਂ ਉਹ ਕੀ ਆ ਕਿ ਇੱਕ ਤਰ੍ਹਾਂ ਦੀ ਡਿਫਰੈਂਟ ਕਾਈਂਡ ਆਫ ਫਾਸਟਿੰਗ ਹੈ, ਹਨਾ, ਵੱਖ ਤਰੀਕੇ ਦਾ ਜਿਹੜਾ ਵਰਤ ਰੱਖਣਾ ਹੈ। ਇਹ ਚੀਜ਼ ਕਦੋਂ ਸਮਝ ਆਏਗੀ? ਜਦੋਂ ਤੁਸੀਂ ਵਚਨ ਨੂੰ ਪੜ੍ਹੋਗੇ। ਤਾਂ ਹੁਣ ਤੁਸੀਂ ਹੋ ਸਕਦਾ ਕਿ ਤੁਸੀਂ ਵਚਨ ਦੇ ਵਿੱਚ ਬਹੁਤ ਡੀਪ ਹੋਵੋ, ਤੁਸੀਂ ਬਹੁਤ ਅੱਛਾ ਜਿਹੜਾ ਵਚਨ ਦਾ ਗਿਆਨ ਰੱਖਣ ਵਾਲੇ ਹੋਵੋ, ਪਰ ਹੁਣ ਤੁਸੀਂ ਸਿਰਫ ਵਚਨ ਹੀ ਪੜ੍ਹੀ ਜਾ ਰਹੇ ਹੋ, ਵਚਨ ਹੀ ਪੜ੍ਹੀ ਜਾ ਰਹੇ ਹੋ, ਪਰ ਕੁਛ ਜ਼ਰੂਰਤਾਂ ਆ ਤੁਹਾਡੇ ਜੀਵਨ ਦੀਆਂ, ਜਾਂ ਕਹਿ ਲਓ ਕਿ ਤੁਹਾਨੂੰ ਪੀਸ ਆਫ ਮਾਈਂਡ ਚਾਹੀਦਾ ਆ, ਉਹਦੇ ਵਾਸਤੇ ਹੁਣ ਖੁਦਾ ਤੁਹਾਨੂੰ ਜਿਹੜਾ ਆ ਤੁਹਾਡੇ ਮਨ ਦੇ ਅੰਦਰ ਪਾਉਣਗੇ ਕਿ ਹੁਣ ਤੂੰ ਵਚਨ ਵੱਲੋਂ ਤੁਹਾਡਾ ਮਨ ਥੋੜ੍ਹਾ ਜਿਹਾ ਘਟੇਗਾ। ਇੱਦਾਂ ਨਹੀਂ ਹੈ ਕਿ ਵਚਨ ਨੂੰ ਤੁਸੀਂ ਡਿਸਓਨਰ ਨਹੀਂ ਕਰੋਗੇ, ਵਚਨ ਨੂੰ ਤੁਸੀਂ ਨਿਗਲੈਕਟ ਨਹੀਂ ਕਰੋਗੇ, ਜਾਂ ਤੁਸੀਂ ਇਹ ਨਹੀਂ ਕਹੋਗੇ ਕਿ ਵਚਨ ਗਲਤ ਆ, ਪਰ ਤੁਸੀਂ ਵਚਨ ਨੂੰ ਆਨਰ ਵੀ ਕਰੋਗੇ, ਰਿਸਪੈਕਟ ਵੀ ਕਰੋਗੇ, ਓਬੇ ਵੀ ਕਰੋਗੇ। ਪਰ ਕੀ ਹੋਏਗਾ? ਤੁਹਾਡਾ ਮਨ ਕਰੇਗਾ ਕਿ ਹੁਣ ਮੈਂ ਵਚਨ ਘੱਟ ਪੜ੍ਹਾਂ, ਪਰ ਮੇਰਾ ਦਿਲ ਕਰਦਾ ਮੈਂ ਪ੍ਰਾਰਥਨਾ ਕਰਾਂ, ਤੇ ਤੁਸੀਂ ਪ੍ਰਾਰਥਨਾ ਵਿੱਚ ਵਧਣਾ ਸ਼ੁਰੂ ਹੋ ਜਾਓਗੇ। ਔਰ ਜਦੋਂ ਤੁਸੀਂ ਪ੍ਰਾਰਥਨਾ ਵਿੱਚ ਵਧੋਗੇ, ਉਸ ਵੇਲੇ ਤੁਹਾਨੂੰ ਇੱਕ ਪਰਸਨਲ ਰਿਲੇਸ਼ਨਸ਼ਿਪ ਪਰਮੇਸ਼ਵਰ ਦੇ ਨਾਲ ਕਿੱਦਾਂ ਬਿਲਡ ਕਰਨੀ ਆ, ਤੁਹਾਡਾ ਪਿਆਰ ਪਰਮੇਸ਼ਵਰ ਦੇ ਨਾਲ ਪੈ ਜਾਵੇ। ਔਰ ਜਦੋਂ ਤੁਸੀਂ ਵਚਨ ਪੜ੍ਹਨ ਵਾਲਾ ਇਨਸਾਨ ਜਿਹੜਾ ਜਦੋਂ ਪ੍ਰਾਰਥਨਾ ਕਰਦਾ ਤੇ ਉਹ ਵਚਨਾਂ ਦੇ ਰਾਹੀਂ ਪ੍ਰਾਰਥਨਾ ਕਰਦਾ, ਉਹ ਵਚਨ ਦੇ ਅਕੋਰਡਿੰਗਲੀ ਪ੍ਰਾਰਥਨਾ ਕਰਦਾ, ਕਿਉਂਕਿ ਵਚਨ ਉਹਦੇ ਮਾਈਂਡ ਵਿੱਚ ਬਹੁਤ ਜ਼ਿਆਦਾ ਆ ਚੁੱਕਿਆ ਹੁੰਦਾ ਆ। ਇਸ ਲਈ ਉਹ ਜਦੋਂ ਵਚਨ ਦੇ ਅਕੋਰਡਿੰਗਲੀ ਪ੍ਰਾਰਥਨਾ ਕਰਦਾ ਤੇ ਉਹਦੀ ਪ੍ਰਾਰਥਨਾ ਬਹੁਤ ਹੀ ਇਫੈਕਟਿਵ ਪ੍ਰਾਰਥਨਾ ਹੁੰਦੀ ਆ, ਬਹੁਤ ਹੀ ਉਹ ਜਿਹੜੀ ਆ ਉੱਤਰ ਲੈ ਕੇ ਆਉਣ ਵਾਲੀ ਪ੍ਰਾਰਥਨਾ, ਜਿਹੜੀ ਪ੍ਰਾਰਥਨਾ ਹਰ ਹਾਲ ਦੇ ਵਿੱਚ ਕਬੂਲ ਹੋ ਜਾਂਦੀ, ਉਹ ਵਾਲੀ ਪ੍ਰਾਰਥਨਾ ਉਹਦੇ ਕੋਲੋਂ ਹੁੰਦੀ ਆ। ਤੇ ਇਸ ਲਈ ਕਈ ਵਾਰੀ ਤੁਸੀਂ ਵਚਨ ਪੜ੍ਹਦੇ ਆ, ਕਈ ਵਾਰੀ ਤੁਹਾਡਾ ਸੀਜ਼ਨ ਆਉਂਦਾ ਆ ਪ੍ਰੇਅਰ ਸੀਜ਼ਨ, ਹੁਣ ਹੋ ਸਕਦਾ ਕਿ ਤੁਸੀਂ ਪ੍ਰੇਅਰ ਦੇ ਬੜੇ ਯੋਧੇ ਹੋ, ਇਹ ਸਭ ਚੀਜ਼ਾਂ ਨੂੰ ਨਾ ਬੜੇ ਧਿਆਨ ਨਾਲ ਸਮਝਿਓ। ਹੋ ਸਕਦਾ ਕਿ ਤੁਸੀਂ ਪ੍ਰਾਰਥਨਾ ਦੇ ਬਹੁਤ ਵੱਡੇ ਯੋਧੇ ਹੋ, ਤੁਸੀਂ 2-2 ਘੰਟੇ ਗੋਡਿਆਂ ਤੇ ਹੀ ਪ੍ਰਾਰਥਨਾ ਕਰ ਲੈਂਦੇ ਹੋ, ਜੋ ਕਿ ਮੇਰੇ ਕੋਲੋਂ ਨਹੀਂ ਹੁੰਦੀ। ਮੇਰੇ ਕੋਲੋਂ ਇੱਕੋ ਪੋਜੀਸ਼ਨ ਦੇ ਵਿੱਚ ਬੈਠਣਾ, I don't know ਕਿ ਕੀ ਰੀਜ਼ਨ ਆ ਉਹਦਾ, ਪਰ ਮੈਂ ਗੋਡਿਆਂ ਭਾਰ 2 ਘੰਟੇ ਤਾਂ ਰੈਗੂਲਰ ਨਹੀਂ ਬੈਠ ਸਕਦੀ। ਉਹਦੇ ਲਈ ਕਈ ਵਾਰੀ ਮੈਨੂੰ ਖੜੇ ਹੋ ਕੇ ਪ੍ਰਾਰਥਨਾ ਕਰਨੀ ਪੈਂਦੀ ਆ, ਕਈ ਵਾਰੀ ਬੈਠ ਕੇ ਪ੍ਰਾਰਥਨਾ ਕਰਨੀ ਪੈਂਦੀ ਆ, ਕਈ ਵਾਰੀ ਚੌਂਕੜਾ ਮਾਰ ਕੇ ਪ੍ਰਾਰਥਨਾ ਕਰਦੀ ਆ, ਕਈ ਵਾਰੀ ਲੈਗਸ ਸਟ੍ਰੇਟ ਕਰਨੀਆਂ ਪੈਂਦੀਆਂ। ਬਟ ਜਾਂ ਜੋ ਵੀ ਆ, ਮੈਂ ਕੰਫਰਟੇਬਲ ਹੋ ਕੇ ਪ੍ਰਾਰਥਨਾ ਕਰਨਾ ਚਾਹੁੰਦੀ, ਮੈਂ ਟਾਇਰਡਨੈਸ ਵਿੱਚ ਜਾ ਕੇ ਪ੍ਰਾਰਥਨਾ ਨਹੀਂ ਕਰਨਾ ਚਾਹੁੰਦੀ। ਬਟ ਕਈ ਪਰਮੇਸ਼ਵਰ ਦੇ ਐਡੇ ਸੱਚੀ ਮਜ਼ਬੂਤ ਯੋਧੇ ਆ ਕਿ ਉਹ ਇੱਕ ਪੋਜੀਸ਼ਨ ਦੇ ਵਿੱਚ ਆ ਜਾਂਦੇ ਆ, ਪਰ ਉਹ ਟਸ ਤੋਂ ਮਸ ਨਹੀਂ ਹੁੰਦੇ। ਖੁਦਾ ਉਹਨਾਂ ਨੂੰ ਬਹੁਤ ਬਲੈਸ ਕਰਨ। ਪਰ ਕਈ ਵਾਰੀ ਕੀ ਹੁੰਦਾ ਕਿ ਉਹ ਗਲਤ ਤਰੀਕੇ ਨਾਲ ਪ੍ਰਾਰਥਨਾ ਕਰ ਰਹੇ ਹੁੰਦੇ। ਪ੍ਰਾਰਥਨਾ ਤਾਂ 2 ਘੰਟੇ ਵੀ ਕਰ ਰਹੇ ਹੋ ਸਕਦੇ ਆ, 6 ਘੰਟੇ ਵੀ ਕਰ ਰਹੇ ਹੋ ਸਕਦੇ ਆ, ਬਟ ਅਗਰ ਉਹਨਾਂ ਦੀ ਪ੍ਰਾਰਥਨਾ ਦੀ ਵਿਧੀ ਸਹੀ ਨਹੀਂ ਆ, ਅਗਰ ਉਹਨਾਂ ਦੇ ਪ੍ਰਾਰਥਨਾ ਦੇ ਅੱਖਰ ਸਹੀ ਨਹੀਂ, ਹੁਣ ਜਿਹਨੂੰ ਗਿਆਨ ਨਹੀਂ ਆ, ਜਿਹਨੂੰ ਗਿਆਨ ਨਹੀਂ ਆ ਨਾ, ਉਹ ਪ੍ਰਾਰਥਨਾ ਜਿਹੜੀ ਆ ਉਹ ਕਈ ਵਾਰੀ ਪ੍ਰਾਰਥਨਾ ਵੀ ਗੜਬੜ ਵਾਲੀ ਕਰ ਜਾਂਦਾ ਹੈ। ਔਰ ਪ੍ਰਭੂ ਦੀ ਇੱਛਾ ਆ ਕਿ ਤੁਸੀਂ ਜਿਹੜਾ ਆ ਉਹ ਸਹੀ ਤਰੀਕੇ ਨਾਲ ਸਭ ਕੰਮ ਜਿਹੜੇ ਆ ਉਹ ਕਰੋ। ਤਾਂ ਜਦੋਂ ਤੁਸੀਂ ਪ੍ਰਾਰਥਨਾ ਕਰੋਗੇ, ਜਦੋਂ ਪ੍ਰਾਰਥਨਾ ਕਰ ਰਹੇ ਹੋ, ਕਰੀ ਜਾ ਰਹੇ ਹੋ, ਕਰੀ ਜਾ ਰਹੇ ਹੋ, ਪਰ ਤੁਹਾਨੂੰ ਵਚਨ ਦੀ ਸਮਝ ਨਹੀਂ ਆ, ਹੋ ਸਕਦਾ ਕੁਛ ਚੀਜ਼ਾਂ ਤੁਸੀਂ ਪ੍ਰਾਰਥਨਾ 'ਚ ਗਲਤ ਬੋਲ ਰਹੇ ਹੋਵੋ, ਜਿਹੜੀਆਂ ਉੱਦਾਂ ਨਹੀਂ ਬੋਲਣੀਆਂ ਚਾਹੀਦੀਆਂ ਸੀ, ਜਾਂ ਜਿਹੜੀ ਉਹ ਗੱਲਾਂ ਤੁਸੀਂ ਜਿਹੜੀਆਂ ਕਰ ਰਹੇ ਹੋ ਪਰਮੇਸ਼ਵਰ ਦੇ ਮਨ ਦੇ ਅਨੁਸਾਰ ਨਾ ਹੋਣ, ਕਿਉਂਕਿ ਜਿੰਨੀ ਦੇਰ ਤੱਕ ਆਪਾਂ ਵਚਨ ਨਹੀਂ ਪੜ੍ਹਿਆ ਓਨੀ ਦੇਰ ਤੱਕ ਆਪਾਂ ਨੂੰ ਇਹ ਸਮਝ ਨਹੀਂ ਆਏਗੀ ਕਿ ਪਰਮੇਸ਼ਵਰ ਦੇ ਮਨ ਦੇ ਅਨੁਸਾਰ ਕਿਹੜੀਆਂ ਚੀਜ਼ਾਂ ਆ। ਤਾਂ ਜਦੋਂ ਅਸੀਂ ਵਚਨ ਪੜਾਂਗੇ, ਫਿਰ ਪ੍ਰਭੂ ਨੇ ਸਾਨੂੰ ਕਹਿਣਾ ਆ ਕਿ ਹੁਣ ਤੂੰ ਵਚਨ ਪੜ੍ਹ। ਤਾਂ 6 ਘੰਟੇ ਪ੍ਰਾਰਥਨਾ ਕਰਨ ਵਾਲਾ, 4 ਘੰਟੇ ਪ੍ਰਾਰਥਨਾ ਕਰਨ ਵਾਲਾ, 2-3 ਘੰਟੇ ਪ੍ਰਾਰਥਨਾ ਕਰਨ ਵਾਲਾ ਕਈ ਵਾਰੀ ਆਣ ਕੇ ਮੈਨੂੰ ਮਿਲਦੇ ਆ, ਪਾਸਟਰ ਜੀ ਹੁਣ ਨਾ ਮੇਰਾ ਅੱਧਾ ਘੰਟਾ ਹੀ ਪ੍ਰਾਰਥਨਾ ਕਰ ਹੁੰਦੀ, ਪਰ ਮੇਰਾ ਵਚਨ 'ਚ ਬੜਾ ਮਨ ਲੱਗਦਾ। ਤੇ ਮੈਂ ਉਹਨਾਂ ਨੂੰ ਇਹੀ ਸੁਜੈਸਟ ਕਰਦੀ ਹਾਂ ਕਿ ਕੀਪ it up, ਵਚਨ ਪੜ੍ਹ, ਕਿਉਂਕਿ ਪਰਮੇਸ਼ਵਰ ਵਚਨ ਦੇ ਰਾਹੀਂ ਤੈਨੂੰ ਬਲੈਸ ਕਰਨਾ ਚਾਹੁੰਦੇ ਆ। ਇਹਦਾ ਮਤਲਬ ਕਿ ਤੇਰੀ ਪ੍ਰਾਰਥਨਾ ਦੇ ਵਿੱਚ ਕੁਝ ਇਹੋ ਜਿਹਾ ਚੱਲ ਰਿਹਾ ਸੀ ਜਿਹਨੂੰ ਪ੍ਰਭੂ ਚੇਂਜ ਕਰਨਾ ਚਾਹੁੰਦੇ ਆ, ਔਰ ਪ੍ਰਭੂ ਚਾਹੁੰਦੇ ਆ ਕਿ ਤੁਹਾਡੀ ਪ੍ਰਾਰਥਨਾ ਜਿਹੜੀ ਆ ਉਹ ਵਚਨ ਦੇ ਅਕੋਰਡਿੰਗਲੀ ਹੋ ਜਾਵੇ। ਔਰ ਜਦੋਂ ਤੁਸੀਂ ਵਚਨ ਪੜ੍ਹੋਗੇ, ਫਿਰ ਤੁਸੀਂ ਵਚਨ ਦੇ ਅਕੋਰਡਿੰਗਲੀ ਪ੍ਰਾਰਥਨਾ ਕਰੋਗੇ, ਵਰਡ ਆਫ ਗੋਡ ਬੋਲ ਕੇ ਪ੍ਰਾਰਥਨਾ ਕਰੋਗੇ, ਤੇ ਉਹ ਪ੍ਰਾਰਥਨਾ ਜਿਹੜੀ ਹਰ ਹਾਲ ਦੇ ਵਿੱਚ ਜਿਹੜੀ ਆ ਇਫੈਕਟਿਵ ਪ੍ਰੇਅਰ ਹੋਏਗੀ ਔਰ ਉਹ ਉੱਤਰ ਲੈ ਕੇ ਆਉਣ ਵਾਲੀ ਪ੍ਰਾਰਥਨਾ ਹੋਏਗੀ। ਹਾਲੇਲੂਇਆ। ਸੋ ਮੇਰੇ ਖਿਆਲ 'ਚ ਇਹ ਤੁਹਾਡੇ ਲਈ ਬਹੁਤ